ਵੀਰ ਬਜਰੰਗੀ,
ਹਰ ਹਰ ਮਹਾਦੇਵ।
ਸਮਾਜਵਾਦੀ ਜਿੰਦਾਬਾਦ, ਸ਼ਿਵ ਸੈਨਾ ਸਮਾਜਵਾਦੀ ਜਿੰਦਾਬਾਦ। ਇੱਕ ਕਰੋ ਵੀਰ ਬਜਰੰਗੀ, ਹਰ ਹਰ ਮਹਾਦੇਵ। ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ, ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ।
ਵੀਰ ਬਜਰੰਗੀ, ਹਰ ਹਰ ਮਹਾਦੇਵ। ਸ਼ਿਵ ਸੈਨਾ ਸਮਾਜਵਾਦੀ ਜਿੰਦਾਬਾਦ, ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ, ਸ਼੍ਰੀ ਹਨੀ ਭਾਰਦਵਾਜ ਜਿੰਦਾਬਾਦ। ਜੈ ਕਰੇ ਵੀਰ ਬਜਰੰਗੀ, ਹਰ ਹਰ ਮਹਾਦੇਵ।
ਬਜਰੰਗੀ, ਹਰ ਹਰ ਮਹਾਦੇਵ। ਬਹੁਤ ਖੁਸ਼ੀ ਦਾ ਟਾਈਮ ਹੈ ਕਿਉਂਕਿ ਇੰਨਾ ਨੌਜਵਾਨ ਇਕੱਠਾ ਹੋ ਰਿਹਾ ਹੈ। ਸ਼ਿਵ ਸੈਨਾ ਸਮਾਜਵਾਦੀ ਦੇ ਸਮਾਜਿਕ ਕੰਮਾਂ ਨੂੰ ਦੇਖਦੇ ਹੋਏ ਬਹੁਤ ਸਾਰੇ ਨੌਜਵਾਨ ਸ਼ਿਵ ਸੈਨਾ ਸਮਾਜਵਾਦੀ ਵਿੱਚ ਸ਼ਾਮਲ ਹੋ ਰਹੇ ਨੇ। ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਨੇ ਜਿਹੜੀ ਜੰਗ ਦੋ ਹਜ਼ਾਰ ਤਿੰਨ ਵਿੱਚ ਨਸ਼ੇ ਦੇ ਖਿਲਾਫ ਜਾਰੀ ਕੀਤੀ ਸੀ, ਅੱਜ ਬਹੁਤ ਖੁਸ਼ੀ ਹੈ ਕਿ ਪੰਜਾਬ ਸਰਕਾਰ ਬਾਖੂਬੀ ਉਸ ਜੰਗ ਨੂੰ ਨਿਭਾ ਰਹੀ ਹੈ, ਕਿਉਂਕਿ ਮਾਨਯੋਗ ਮਾਨ ਸਾਹਿਬ ਦੀ ਸਰਕਾਰ ਨੇ ਅੱਜ ਜਿਹੜੀ ਨਸ਼ੇ ਵੇਚਦੇ ਨੇ ਉਹਨਾਂ ਦੀ ਪ੍ਰਾਪਰਟੀ ਨੂੰ ਖੁਰਦ ਕਰਨ ਦੀ ਮੁਹਿੰਮ ਜਿਹੜੀ ਜਾਰੀ ਕੀਤੀ ਹੈ, ਇੱਕ ਮੈਸੇਜ ਪਾਸ ਕੀਤਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਵੀ ਨਸ਼ਾ ਵੇਚੇਗਾ ਉਹਦੇ ਨਤੀਜੇ ਭੁਗਤਣੇ ਪੈਣਗੇ। ਅੱਜ ਜਿਹੜਾ ਪੁਤਲਾ ਫੂਕਣਾ ਸੀ ਤਲਵਾੜੇ ਆਤੰਕਵਾਦ ਦਾ, ਉਹ ਕੈਂਸਲ ਕੀਤਾ ਜਾ ਰਿਹਾ, ਕਿਉਂਕਿ ਜੋ ਮਾਨ ਸਾਹਿਬ ਪੰਜਾਬ ਵਿੱਚ ਕਰ ਰਹੇ ਨੇ, ਹਿੰਦੂ ਸਿੱਖ ਭਾਈਚਾਰੇ ਨੂੰ ਬਣਾਏ ਰੱਖ ਰਹੇ ਨੇ, ਉਸ ਨੂੰ ਦੇਖਦੇ ਹੋਏ ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ ਜਾ ਰਿਹਾ ਜਿਸ ਤਰ੍ਹਾਂ ਕਿ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਅੱਜ ਅਸੀਂ ਤਲਵਾੜਾ ਵਿਖੇ ਹਰਜਿੰਦਰਪਾਲ ਹੈਪੀ ਜੀ, ਜਿਹੜੇ ਯੂਥ ਦੇ ਪੰਜਾਬ ਪ੍ਰਭਾਰੀ ਨੇ, ਉਹਨਾਂ ਕੋਲ ਪਹੁੰਚੇ ਆ। ਅੱਜ ਦਾ ਜਿਹੜਾ ਵਿਸ਼ੇਸ਼ ਪ੍ਰੋਗਰਾਮ ਸੀ ਉਹ ਆਤੰਕਵਾਦ ਦਾ ਜਿਹੜਾ ਖਾਲਿਸਤਾਨ ਦਾ ਪੁਤਲਾ ਫੂਕਣ ਦਾ ਸੀ, ਜੋ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਤੇ ਹਨੀ ਭਾਰਦਵਾਜ ਜੀ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ। ਸੋ ਕਿਉਂਕਿ ਸਾਡੀ ਜਿਹੜੀ ਪਾਰਟੀ ਆ ਉਹ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੰਦੀ ਆ, ਸੋ ਅਸੀਂ ਕੋਈ ਵੀ ਇੱਦਾਂ ਦਾ ਪ੍ਰੋਗਰਾਮ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਹੋਵੇ। ਸੋ ਇਹੀ ਗੱਲ ਸਾਡੇ ਹੈਪੀ ਜੀ ਦਾ ਵੀ ਕਹਿਣਾ ਸੀ, ਜੋ ਪ੍ਰਧਾਨ ਜੀ ਨੇ ਕਿਹਾ ਕਿ ਇਹ ਜਿਹੜਾ ਪ੍ਰੋਗਰਾਮ ਹੈ ਇਹਨਾਂ ਨੂੰ ਪੋਸਟਪੋਨ ਕਰਨਾ।
ਕਾਲ ਸਾਡੇ ਅੱਜ ਤਲਵਾੜੇ ਵਿੱਚ ਹਨੀ ਭਾਰਦਵਾਜ ਜੀ ਆਏ ਨੇ, ਚੇਅਰਮੈਨ ਰਾਸ਼ਟਰੀ, ਤੇ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਤਲਵਾੜੇ ਵਿੱਚ ਆਉਣ ਤੇ।
ਰਾਸ਼ਟਰੀ